ਹਾਂਜੀ, ਹਰ ਰੋਜ਼ ਦੀ ਤਰ੍ਹਾਂ ਆਪਾਂ ਅੱਜ ਵੀ ਨਵੇਂ ਪ੍ਰਿੰਟ ਤੇ ਨਵੇਂ-ਨਵੇਂ ਰੰਗਾਂ ਦੇ ਵਿੱਚ ਸੂਟ ਲੈ ਕੇ ਆਏ ਹਾਂ। ਦੁਪੱਟਾ ਸੂਟ ਗਰਮੀ ਦੇ ਲਈ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੁੰਦਾ। Pure cambric cotton digital print suit ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ। ਦੁਪੱਟੇ ਦੀ ਕੱਟ 2.5 ਮੀਟਰ ਮਿਲੇਗੀ, ਦੁਪੱਟਾ ਵੀ ਪ੍ਰਿੰਟਡ ਮਿਲੇਗਾ ਤੁਹਾਨੂੰ, ਮਸਲੀਨ ਦਾ ਦੁਪੱਟਾ ਰਹੇਗਾ। 700 ਦੇ ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਸਿਲੈਕਟ ਕਰਕੇ 700 ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। WhatsApp number mention ਆ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਨੂੰ ਬਾਈ ਕਰ ਸਕਦੇ ਹੋ, ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਤੁਸੀਂ ਮੈਸੇਜ ਕਰਕੇ ਇਹਨਾਂ ਦੇ ਪ੍ਰਿੰਟ ਐਂਡ ਰੰਗਾਂ ਨੂੰ ਤੁਸੀਂ ਇਹਨਾਂ ਦੀ ਕੋਈ ਵੀ ਤੁਸੀਂ ਇਹਨਾਂ ਦੀ ਸੂਟਾਂ ਦੀ ਜਾਣਕਾਰੀ ਲੈਣ ਦੇ ਲਈ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਤੇ, ਤੁਹਾਨੂੰ ਪੂਰੀ ਫੁੱਲ ਡਿਟੇਲ ਦਿੱਤੀ ਜਾਏਗੀ। ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਆਪਾਂ ਆਫਰ ਐਡ ਕਰਦੇ ਹੁੰਨੇ ਹਾਂ ਹਰ ਵੀਡੀਓ ਦੇ ਵਿੱਚ। ਅੱਜ ਵੀ ਆਪਾਂ ਆਫਰ ਲੈ ਕੇ ਆਏ ਹਾਂ, ਸਕਿਪ ਨਾ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਰਿਓਨ ਕਾਟਨ ਪ੍ਰਿੰਟਡ 3.5 ਮੀਟਰ ਵੱਡੇ ਪਣੇ ਦੇ ਵਿੱਚ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ। ਡਿਜ਼ਾਈਨਰ ਇਸ ਦੇ ਨਾਲ ਮਲਮਲ ਕਾਟਨ ਦਾ ਔਰ ਇਸ ਦੇ ਵਿੱਚ ਕੋਟਾ ਦੁਪੱਟਾ ਐਡ ਕੀਤਾ ਹੋਇਆ। 899 ਵਿੱਚ ਸੂਟ ਬਾਈ ਕਰ ਸਕਦੇ ਹੋ। Pure cotton all over chikan work ਰਹੇਗਾ ਸ਼ਰਟ ਤੇ 2.5 ਮੀਟਰ। ਬਾਟਮ ਰਹੇਗੀ ਪਿਓਰ ਕਾਟਨ ਦੀ 2.5 ਮੀਟਰ, ਦੁਪੱਟਾ ਰਹੇਗਾ 2.25 ਮੀਟਰ, ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨਰ ਰੈਡੀ ਹੈ। 1399 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ, ਵਰਕ ਦੇਖ ਸਕਦੇ ਹੋ ਤੁਸੀਂ, ਸਲੀਵਸ ਤੇ ਵੀ ਵਰਕ ਮਿਲੇਗਾ ਕੰਟਰਾਸਟ ਇਸ ਦੇ ਨਾਲ ਬਾਟਮ, ਬਾਟਮ ਤੇ ਵਰਕ, ਦੁਪੱਟਾ ਮਲਮਲ ਦਾ ਰਹੇਗਾ। 1000 ਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ 5 ਮੀਟਰ ਕਾਟਨ ਦਾ ਡਿਜੀਟਲ ਪ੍ਰਿੰਟ ਸੂਟ ਰਹੇਗਾ, ਪਿਓਰ ਕਾਟਨ ਦੀ ਬਾਟਮ ਰਹੇਗੀ ਸ਼ੈਡੋ ਪ੍ਰਿੰਟ ਵਾਲੀ, ਦੁਪੱਟਾ 2.25 ਮੀਟਰ, 750 ਵਿੱਚ ਬਾਈ ਕਰ ਸਕਦੇ ਹੋ। ਇਹ ਵੀ 2.5 ਮੀਟਰ ਡਿਜੀਟਲ ਪ੍ਰਿੰਟਡ ਆਰਕੰਡੀ ਦਾ ਬੇਸ ਰਹੇਗਾ ਫੈਬਰਿਕ 'ਚ ਐਂਡ ਇਸ ਦਾ ਬਾਟਮ 2.5 ਮੀਟਰ ਰਹੇਗੀ ਸ਼ੈਡੋ ਪ੍ਰਿੰਟ ਵਾਲੀ। 850 ਦੇ ਵਿੱਚ ਵਿਦਆਊਟ ਦੁਪੱਟਾ ਇਹ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਸੂਟ ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ ਡਿਜੀਟਲ ਪ੍ਰਿੰਟਡ, 2.25 ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਰਹੇਗਾ। 599 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਆਫਰ ਹੈ ਜੀ ਆਪਣੇ ਕੋਲ। ਡਿਜੀਟਲ ਜਾਰਜਟ ਪ੍ਰਿੰਟਡ ਸ਼ਰਟ ਰਹੇਗੀ 2.5 ਮੀਟਰ, ਇਸ ਦੇ ਨਾਲ ਜੋ ਪਲੇਨ ਬਾਟਮ ਰਹੇਗੀ ਜਾਰਜਟ ਦੀ ਹੀ 2.5 ਮੀਟਰ। ਤੁਹਾਨੂੰ ਦੋ ਸੂਟ ਬਾਈ ਕਰਨੇ ਪੈਣੇ ਨੇ, ਦੋ ਸੂਟਾਂ ਦਾ ਪ੍ਰਾਈਸ ਰਹੇਗਾ 699। ਹਾਂਜੀ, 699 ਦੇ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ, ਸਾਰੇ ਪ੍ਰਿੰਟ ਰੰਗ ਅਵੇਲੇਬਲ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਡੇਲੀ ਨਵੀਂ ਆਫਰ ਦੇ ਨਾਲ ਆਪਾਂ ਵੀਡੀਓ ਲੈ ਕੇ ਆਉਣੇ ਆ, ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।